Punjab ਦੇ ਵਿੱਚ ਗਰਮੀ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਜੋ ਗਰਮੀ ਦਾ ਕਹਿਰ ਹੈ, ਲਗਾਤਾਰ ਜਾਰੀ ਹੈ। ਲੋਕਾਂ ਦੇ ਪਸੀਨੇ ਛੁੱਟ ਰਹੇ ਨੇ। ਇੱਕ ਮਿੰਟ ਲਈ ਘਰੋਂ ਬਾਹਰ ਪੈਰ ਧਰੋ ਤੇ ਉਸ ਤੋਂ ਬਾਅਦ ਹੀ ਪਸੀਨੇ ਨਿਕਲਣ ਲੱਗ ਜਾਂਦੇ। ਇੰਨੀ ਜ਼ਿਆਦਾ ਗਰਮੀ ਹੋ ਗਈ ਹੈ। ਜੋ ਪਾਰਾ ਹੈ, ਲਗਾਤਾਰ ਵੱਧ ਰਿਹਾ ਹੈ। ਵਿੱਚ ਰਾਹਤ ਮਿਲੀ ਸੀ, ਮੌਸਮ ਠੰਡਾ ਹੋਇਆ ਸੀ, ਹਵਾਵਾਂ ਚੱਲੀਆਂ ਸੀ, ਲੇਕਿਨ ਉਸ ਤੋਂ ਬਾਅਦ ਫਿਰ ਤੋਂ ਜੋ ਹੈ ਹੁਣ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ ਹੀਟ ਵੇਵ ਚੱਲੇਗੀ, ਲੂ ਚੱਲੇਗੀ ਤੇ ਕੋਈ ਗਰਮੀ ਤੋਂ ਰਾਹਤ ਦੇ ਆਸਾਰ ਨਹੀਂ ਨਜ਼ਰ ਆ ਰਹੇ। ਤਾਂ ਹਾਲ ਹੀ ਦੇ ਵਿੱਚ ਮੌਸਮ ਵਿਭਾਗ ਵੱਲੋਂ 12 ਜ਼ਿਲ੍ਹਿਆਂ ਦੇ ਲਈ ਜੋ ਹੈ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਇਸ ਤੋਂ ਇਲਾਵਾ ਜੋ ਹੈ 8 ਜ਼ਿਲ੍ਹਿਆਂ ਦੇ ਲਈ ਜੋ ਹੈ ਔਰੇਂਜ ਅਲਰਟ ਜਾਰੀ ਕੀਤਾ ਗਿਆ। ਤਾਂ ਦੱਸ ਦਈਏ ਕਿ ਜੋ ਗਰਮੀ ਹੈ, ਗਰਮੀ ਤੋਂ ਕੋਈ ਵੀ ਰਾਹਤ ਮਿਲਦੀ ਕੋਈ ਨਜ਼ਰ ਨਹੀਂ ਆ ਰਹੀ ਹੈ। ਗਰਮੀ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ। ਤਾਂ ਦੱਸ ਦਈਏ ਕਿ ਜੋ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ, ਉਹਨਾਂ ਦੇ ਨਾਮ ਦੱਸ ਦਿੰਦੇ ਹਾਂ। ਤਾਂ ਮੌਸਮ ਵਿਭਾਗ ਵੱਲੋਂ ਜੋ ਹੈ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਮੋਗਾ, ਪਟਿਆਲਾ, ਮੋਹਾਲੀ, ਮਲੇਰਕੋਟਲਾ ਅਤੇ ਫਤਿਹਗੜ੍ਹ ਸਾਹਿਬ ਦੇ ਲਈ ਜੋ ਹੈ ਲੂ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਤਾਂ ਇਸ ਤੋਂ ਇਲਾਵਾ ਜੋ 8 ਜ਼ਿਲ੍ਹੇ ਨੇ ਜਿੱਥੇ ਔਰੇਂਜ ਅਲਰਟ ਜਾਰੀ ਕੀਤਾ ਗਿਆ, ਉਹ ਨੇ ਸੰਗਰੂਰ, ਮਾਨਸਾ, ਬਰਨਾਲਾ, ਲੁਧਿਆਣਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਫਾਜ਼ਿਲਕਾ। ਇਹਨਾਂ ਜੋ ਜ਼ਿਲ੍ਹਿਆਂ ਲਈ ਹੈ ਔਰੇਂਜ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਆਉਣ ਵਾਲੇ ਦਿਨ ਨੇ ਉਹ ਲੋਕਾਂ ਤੇ ਭਾਰੀ ਪੈਣਗੇ, ਗਰਮੀ ਲਗਾਤਾਰ ਵਧੇਗੀ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਮੌਸਮ ਵਿਭਾਗ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਆਉਣ ਵਾਲੇ ਦਿਨ ਨੇ ਉਹਨਾਂ ਦੇ ਵਿੱਚ 4 ਡਿਗਰੀ ਤੱਕ ਜੋ ਹੈ ਪਾਰਾ ਵੱਧ ਸਕਦਾ ਹੈ, ਤਾਪਮਾਨ ਹੋਰ ਵੱਧ ਸਕਦਾ ਹੈ। ਦੱਸ ਦਈਏ ਕਿ ਪਿਛਲੇ 24 ਘੰਟਿਆਂ ਦੇ ਵਿੱਚ 1 ਡਿਗਰੀ ਤੋਂ ਜ਼ਿਆਦਾ ਦਾ ਜੋ ਤਾਪਮਾਨ ਦੇ ਵਿੱਚ ਵਾਧਾ ਹੈ ਉਹ ਦਰਜ ਕੀਤਾ ਗਿਆ ਤੇ ਇਸੇ ਵਿਚਾਲੇ ਜੋ ਹੈ ਮੌਸਮ ਵਿਭਾਗ ਨੇ ਅਲਰਟ ਹੋਰ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ 4 ਡਿਗਰੀ ਤੱਕ ਪਾਰਾ ਜੋ ਹੈ ਹੋਰ ਵੱਧ ਸਕਦਾ ਹੈ। ਦੱਸ ਦਈਏ ਮੌਜੂਦਾ ਜੋ ਹੈ ਪੂਰੇ Punjab ਦੇ ਹਰ ਜ਼ਿਲ੍ਹੇ ਦੇ ਵਿੱਚ 40 ਤੋਂ ਜ਼ਿਆਦਾ ਦਾ ਪਾਰਾ ਜਾ ਚੁੱਕਿਆ ਹੈ। 40 ਡਿਗਰੀ ਤੋਂ ਜੋ ਹੈ ਪਾਰਾ ਹਰ ਜ਼ਿਲ੍ਹੇ ਦੇ ਵਿੱਚ ਪਾਰ ਕਰ ਚੁੱਕਿਆ ਹੈ। ਤਾਂ ਦੱਸ ਦਈਏ ਕਿ ਸਭ ਤੋਂ ਜ਼ਿਆਦਾ ਗਰਮ ਜੋ ਹੈ ਉਹ ਪਠਾਨਕੋਟ ਰਿਹਾ। ਪਠਾਨਕੋਟ ਦੇ ਵਿੱਚ ਜੋ ਹੈ 46.9 ਡਿਗਰੀ ਜੋ ਹੈ ਤਾਪਮਾਨ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਜੋ ਹੈ ਬਠਿੰਡਾ ਦੇ ਵਿੱਚ 45.9 ਡਿਗਰੀ ਦਾ ਜੋ ਤਾਪਮਾਨ ਦਰਜ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ 45.1 ਡਿਗਰੀ ਤਾਪਮਾਨ ਰਿਹਾ ਹੈ। ਉਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ 43.6 ਡਿਗਰੀ, ਪਟਿਆਲਾ ਦੇ ਵਿੱਚ 44.5 ਡਿਗਰੀ, ਫਰੀਦਕੋਟ ਦੇ ਵਿੱਚ 43 ਡਿਗਰੀ ਦਾ ਜੋ ਤਾਪਮਾਨ ਦਰਜ ਕੀਤਾ ਗਿਆ ਹੈ। ਇਸੇ ਤਰ੍ਹਾਂ Punjab ਦੇ ਹਰ ਜ਼ਿਲ੍ਹੇ ਦੇ ਵਿੱਚ ਜੋ ਹੈ ਪਾਰਾ 40 ਡਿਗਰੀ ਤੋਂ ਪਾਰ ਜਾ ਚੁੱਕਿਆ ਹੈ। ਲਗਾਤਾਰ ਪਾਰਾ ਵੱਧ ਰਿਹਾ ਹੈ ਤੇ ਇੱਥੇ ਕੋਈ ਵੀ ਰਾਹਤ ਮਿਲਦੀ ਨਹੀਂ ਨਜ਼ਰ ਆਏਗੀ। ਮੌਸਮ ਵਿਭਾਗ ਵੱਲੋਂ ਕਿਹਾ ਗਿਆ ਹੈ ਕਿ ਆਪਣਾ ਧਿਆਨ ਰੱਖੋ, ਸੋਚ ਸਮਝ ਕੇ ਬਾਹਰ ਨਿਕਲੋ, ਬਾਹਰ ਜਾਣ ਤੋਂ ਗੁਰੇਜ਼ ਕਰੋ, ਗਰਮੀ ਤੋਂ ਜਿੰਨਾ ਹੋ ਸਕੇ ਓਨਾ ਬਚੋ, ਕਿਉਂਕਿ ਆਉਣ ਵਾਲੇ ਦਿਨ ਨੇ ਜੋ ਉਹ ਭਾਰੀ ਪੈਣ ਵਾਲੇ ਨੇ। Punjab ਦੇ ਵਿੱਚ ਅਲਰਟ ਜਾਰੀ ਹੋ ਗਿਆ ਹੈ, ਹੀਟ ਵੇਵ ਨੂੰ ਲੈ ਕੇ ਅਲਰਟ ਜਾਰੀ ਹੋ ਗਿਆ ਹੈ। 12 ਜ਼ਿਲ੍ਹਿਆਂ ਦੇ ਲਈ ਜੋ ਹੈ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਉਸ ਤੋਂ ਇਲਾਵਾ ਜੋ ਹੈ 8 ਜ਼ਿਲ੍ਹਿਆਂ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਤੇ ਲਗਾਤਾਰ ਜੋ ਪਾਰਾ ਵੱਧਦਾ ਜਾਏਗਾ, ਇਹ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਹੈ। 24 ਘੰਟਿਆਂ ਦੇ ਵਿੱਚ 1 ਡਿਗਰੀ ਜੋ ਹੈ ਉਹ ਆਲਰੇਡੀ ਵੱਧ ਚੁੱਕਿਆ ਹੈ ਤੇ ਇਸ ਤੋਂ ਇਲਾਵਾ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ 4 ਡਿਗਰੀ ਤੋਂ ਜ਼ਿਆਦਾ ਪਾਰਾ ਉੱਪਰ ਜਾ ਸਕਦਾ ਹੈ। ਜੋ ਹੈ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਜ਼ਰੂਰੀ ਕੰਮ ਹੋਣ ਤੇ ਹੀ ਘਰਾਂ ਤੋਂ ਬਾਹਰ ਨਿਕਲੋ।